ਹਾਣੀ ਮਿੰਨੀ ਕਹਾਣੀ। ਉਹਦੀ ਨੂੰਹ ਬੁੱਢੇ ਬਲਦ ਨੂੰ ਪੱਠੇ ਪਾਉਂਦੀ ਅਕਸਰ ਹੀ ਅਵਾ-ਤਵਾ ਬੋਲਦੀ ਰਹਿੰਦੀ, "ਮੈਂ ਕਹਿੰਨੀ ਆਂ, ਕਰ ਦਫ਼ਾ ਇਸ ਬੁੱਢੇ ਚੰਮ ਨੂੰ, ਮੇਰੀ ਕੋਈ ਸੁਣੇ ਵੀ ਤਾਂ ਹੀ ਨਾ। ਕਈ ਵਾਰ ਕਹਿ ਚੁੱਕੀ ਹਾਂ, ਨਿਰਾ ਪੱਠਿਆਂ ਦਾ ਖੌਅ, ਨਾ ਕੰਮ ਦਾ ਨਾ ਕਾਰ ਦਾ।" ਇਸੇ ਤਰ੍ਹਾਂ ਦੀ ਕੁੱਤੇ-ਖਾਣੀ ਬਲਦ ਨਾਲ ਰੋਜ਼ ਹੁੰਦੀ। ਉਹਨੂੰ ਲੱਗਦਾ ਜਿਵੇਂ ਉਹ ਵੀ ਨਿਰਾ ਅਨਾਜ ਦਾ ਖੌਅ ਹੈ। ਉਹ ਯਾਦ ਕਰਦਾ ਉਹ ਦਿਨ, ਜਦੋਂ ਉਹ ਖ਼ੁਦ ਜਵਾਨ ਸੀ ਤੇ ਬਲਦ ਵੀ ਉਦੋਂ ਵੈੜਕਾ ਸੀ, ਮੱਖੀ ਨਹੀਂ ਸੀ ਝੱਲਦਾ ਕੰਡ 'ਤੇ। ਪਰ ਉਹ ਹੁਣ ਦੋਵੇਂ ਬੇਵੱਸ ਸਨ। ਇੱਕ ਰਾਤ ਉਹਦਾ ਪੁੱਤ ਬਲਦ ਨੂੰ ਟਰਾਲੀ ਵਿੱਚ ਚੜ੍ਹਾ ਕੇ ਕਿਤੇ ਦੂਰ ਛੱਡ ਆਇਆ। ਅਗਲੀ ਸਵੇਰ ਬਾਪੂ ਨੂੰ ਚਾਹ ਫੜਾਉਣ ਗਿਆ ਤਾਂ ਉਸ ਨੇ ਵੇਖਿਆ ਕਿ ਬਾਪੂ ਦਾ ਬਿਸਤਰਾ ਖਾਲੀ ਸੀ।